ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੱਲਣ ਸਾਹਿਬ ਦਾ ਸਾਲਾਨਾ ਜੋੜ ਮੇਲਾ ਆ ਰਿਹਾ ਹੈ, ਜਿਹਦੀ ਤਰੀਕ ਹੈ 13, 14, 15। ਤੇ ਅੱਜ ਸ਼ਨੀਵਾਰ ਹੈ, ਅਸੀਂ ਇੱਥੇ ਰਾਤ ਨੂੰ ਰੁਕਣਾ ਹੈ ਗੁਰਦੁਆਰਾ ਸਾਹਿਬ। ਤੁਹਾਨੂੰ ਮਿਲਦੇ ਆ ਗੁਰਦੁਆਰਾ ਸਾਹਿਬ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮਹਾਰਾਜ ਦਾ ਗੇਟ ਕਿੰਨਾ ਵਧੀਆ ਸਜਿਆ ਹੋਇਆ, ਦਰਸ਼ਨੀ ਡਿਉਢੀ। ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ। ਆਪਾਂ ਅੰਦਰ ਆ ਗਏ, ਪਿੱਛੇ ਦਰਸ਼ਨੀ ਡਿਉਢੀ ਆ। ਇੱਥੇ ਲੰਗਰ ਲੱਗਣੇ, ਕੱਲ੍ਹ ਦੀਆਂ ਤਿਆਰੀਆਂ ਹੋਣ ਡੀਆਂ ਆ। ਸਾਰੀ ਲਾਈਨ ਲੰਗਰ ਨਾਲ ਭਰੀ ਹੋਣੀ।
ਵਾਹਿਗੁਰੂ ਦੇ ਬਰਾਬਰ ਦੁਨੀਆ ਵਿੱਚ ਕੋਈ ਹਸਤੀ ਨਹੀਂ। ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਨ, ਸਾਰਾ ਜਗਤ ਟੋਲ ਕੇ, ਲੱਭ ਕੇ, ਢੂੰਡ ਕੇ ਦੇਖ ਲਿਆ ਹੈ। ਹਰੀ ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਮਹਾਰਾਜ ਨੇ ਕਿਹਾ ਹੈ,
ਗੋਲ ਗੱਪਿਆਂ ਦਾ ਲੰਗਰ।
ਜੋ ਜਨ ਭਾਉ ਭਗਤ।
ਮਨ ਮੇਰੇ, ਤੂੰ ਹਰ ਸਿਉ ਜੋਰ, ਤੂੰ ਹਰ ਸਿਉ ਜੋਰ, ਤੂੰ ਹਰ
ਆ ਲੰਗਰ ਹਾਲ।
ਸਗਲ ਤਿਨਾ ਕੇ ਕਾਮਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਓਟ ਪਸਾਰੇ। ਸੰਤ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ
ਖਾਲਸਾ।
ਨਾਨਕ ਗੁਰੂ ਸਜਵੇ ਤੈਨੂੰ ਸੇਵਾ ਨਾਥ ਪੌੜੀ ਨਾਥ ਜੈ ਸਿਰੇ ਅੰਦਰ ਪਾਇਆ, ਗੁਰੂ ਨਾਥ ਹੈ ਤੁਝ ਮਾਇਆ, ਜੋਗ ਸਿੰਘ ਭਗਵਤੀ ਪਾਇਆ, ਜਲਮ ਸ਼ਰਨ ਥਾਂ ਤਿਨ ਵਜੈ, ਨੀਲਮ ਨਿਆਜਨ ਸਿੰਘ ਵਿਸਾਵੇ ਜੀਤ ਸੁਭਾਇਆ। ਅਗਨ ਪਾਇ ਵਾਤੇ ਹੈ, ਦਿਨ ਅੰਧ ਕਾਲ ਜਬ ਹੈ, ਰਤਨ ਮਨ ਜੇ ਸਮਝਾਇਆ, ਸ਼ਲੋਕ ਮਹਲਾ ਤੀਜਾ। ਏ ਜਸ ਦਵ ਸਮਾਈ ਸਿਮਰਿ ਗੁਰੂ ਸਮਲਾਈ, ਨਾਨਕ ਨੇ
ਸਾਧ ਕੋ ਤੇਰੇ ਡਿਠੇ, ਸੰਨਿਆਸੀ ਤਪਸੀ ਮੁਖ ਪੰਡਤ ਮਿਟੇ। ਬਸ ਏਕ ਹਉ ਕਰਿਓ, ਕਿਨੈ ਨ ਪਤੁ ਲਾਇਓ, ਕਹਤ ਕਹਤ ਸੁਣਿਆ ਗੁਰ ਪਿਛਿ ਆਇਆ, ਹਰਨਾਕਸ਼ ਦੂਜਾ ਲਗੇ ਤੁਝ ਤੁਮ ਕਿਆ ਕਹਉ। ਗੁਰ ਤੈ ਮਿਲਾਇਓ, ਬਿਖੈ ਜੁਗਤ ਰਖਤ ਰਹੋ, ਬਹਿ ਸਮਾਸਨਾ ਮੈਂ ਹੰਸ ਚੜਿਓ, ਕਾਰ ਗਇਓ, ਸੀਲਤ ਮਿਲਿਓ, ਗੋਰ ਕਰਮ ਸਭ ਨੇਜਾ ਕੱਢਿਓ। ਕਾਮ ਕ੍ਰੋਧ ਲੋਭ ਮੋਹ ਅਪਤ ਦੁਖ ਛੰਡਿਓ, ਪ੍ਰਭੂ ਹਾਥ ਜੁਗ ਨਾਨਕ ਬਾਰ ਬ੍ਰਹਮ ਦਾਸਾ ਸਭ ਪ੍ਰਾਂਤ ਦਾ ਤਾਲ ਜਿਤੋ ਜੁਧ ਕਰ ਘਨ ਹਰ ਬੂੰਦ ਸੋ ਰੁਮਾਲ ਕੁਸੁਮ ਬਸੰਤ ਗਨੰਦ ਆਇਆ। ਰਾਉ
ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਅਕਹਿ ਤੇ ਸਹਿ ਕਸ਼ਟ ਸਹਾਰਦੇ ਸ਼ਹੀਦ ਹੋ ਗਏ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ। ਸ਼ਹੀਦਾਂ ਸਿੰਘਾਂ ਦੀਆਂ ਪਵਿੱਤਰ ਤੇ ਕਠਿਨ ਕਮਾਈਆਂ ਵੱਲ ਧਿਆਨ ਧਰ ਕੇ ਬੋਲੋ ਜੀ। ਪੰਜਾਂ
ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਕ੍ਰਿਸ਼ਨ ਜੀ ਧੰਨ।